ਚੰਗਾ ਭੈਣ, ਫਿਰ ਮੈਂ ਚੱਲਦਾ ਵਾਂ, ਫਿਰ ਸਹੁਰੇ ਵੀ ਜਾਣਾ ਮੈਂ ਫਿਰ।
ਅੱਛਾ, ਹੁਣ ਉੱਧਰ ਜਾਣਾ ਮਿਲਣ?
ਹਾਂਜੀ, ਉੱਧਰ ਜਾਣਾ ਮਿਲਣ ਫਿਰ।
ਜਾ ਸੀਮਾ, ਫਿਰ ਪੈਸੇ ਲੈ ਕੇ ਆ।
ਕੋਈ ਨਹੀਂ, ਮੈਂ ਲੈ ਕੇ ਆਉਂਦੀ ਪੈਸੇ।
ਤੁਸੀਂ ਆਏ ਬੜੀ ਲੇਟ ਆ, ਅਸੀਂ ਤੁਹਾਨੂੰ ਸਵੇਰ ਦੀ ਵੇਟ ਕਰਨ ਦੇ ਤੁਹਾਡੀ ਆਪਾਂ।
ਉਹ ਫਿਰ ਦੋ ਤਿੰਨ ਜਗ੍ਹਾ ਹੋਰ ਜਾਣਾ, ਫਿਰ ਮੈਂ ਕਿਹਾ ਸਾਰਿਆਂ ਨੂੰ ਮਿਲ ਆਈਏ, ਫਿਰ ਟਾਈਮ ਥੋੜ੍ਹਾ ਹੈਗਾ ਨਾ, ਫਿਰ ਪਰਸੋਂ ਫਲਾਈਟ ਹੈਗੀ ਆ ਫਿਰ।
ਠੀਕ ਆ, ਤੇ ਤੁਹਾਡੇ ਪੇਪਰ ਹੋ ਗਏ ਜਮਾ, ਸਾਰਾ ਕੁਝ ਹੋ ਗਿਆ ਵਾ?
ਨਹੀਂ, ਪੇਪਰ ਥੋੜ੍ਹੇ ਰਹਿ ਗਏ ਨੇ, ਬਸ ਮੈਂ ਜਾਣਾ ਹੁਣ, ਮੈਂ ਪੇਪਰ ਹੀ ਜਮ੍ਹਾਂ ਕਰਾਉਣੇ ਜਾ ਕੇ, ਥੋੜ੍ਹੇ ਬਹੁਤੇ ਰਹਿ ਗਏ ਆ।
ਅੱਛਾ, ਚਲੋ ਜੀ, 20,000 ਹੈਗਾ ਜੀ, ਠੀਕ ਹੈ ਜੀ।
ਠੀਕ ਹੈ, ਮਿਹਰਬਾਨੀ ਜੀ। ਚੰਗਾ ਫਿਰ ਆਪਾਂ ਚੱਲਦੇ ਹਾਂ।
ਚਲੋ ਠੀਕ ਹੈ।
ਚੰਗਾ ਤਾਈ ਜੀ, ਮਗਰ ਧਿਆਨ ਰੱਖਿਓ ਵੀ ਚੱਕਰ ਚੋਰ ਲਾਉਂਦੇ ਰਹੇ ਮਗਰ, ਹੈਂ।
ਹਾਂ ਹਾਂ, ਕੋਈ ਨਹੀਂ ਪ੍ਰਿੰਸ।
ਠੀਕ ਹੈ ਜੀ।
ਜਾਵਾਂਗੀ ਮੈਂ।
ਆਜੋ ਭੂਆ ਜੀ।
ਪ੍ਰਿੰਸ, ਮੇਰੀ ਗੱਲ ਸੁਣ।
ਹਾਂਜੀ।
ਮੈਂ ਕਿਹਾ ਤੇਰੀ ਭੈਣ ਦਾ ਘਰ ਹੈ, ਜਿਸ ਤਰ੍ਹਾਂ ਪੈਸੇ ਅੰਦਰ ਵੜ ਕੇ ਲਏ ਨਾ, ਉਸ ਤਰ੍ਹਾਂ ਹੀ ਇਹਨਾਂ ਨੂੰ ਵਾਪਸ ਕਰਕੇ ਜਾਈਂ। ਕਿਤੇ ਦੂਜੇ ਕੰਨ ਖਬਰ ਨਾ ਹੋਵੇ।
ਠੀਕ ਹੈ ਤਾਈ ਜੀ। ਠੀਕ ਹੈ ਤਾਈ ਜੀ, ਮੇਰਾ ਕੰਮ ਸੈੱਟ ਹੋਏਗਾ ਨਾ, ਮੈਂ ਪਹਿਲਾਂ ਭੈਣ ਦੇ ਪੈਸੇ ਦੇ ਆਵਾਂਗਾ ਜਾ ਕੇ।
ਹੂੰ।
ਹੁਣ ਟਾਈਮ ਤੇ ਲੱਗਣਾ ਹੀ ਹੈ, ਤੁਹਾਨੂੰ ਪਤਾ ਪਹਿਲੀ ਤਨਖਾਹ ਮਿਲਣੀ ਹੈ, ਜੋ ਪਹਿਲੀ ਤਨਖਾਹ ਭੈਣ ਨੂੰ ਦੇ ਦਾਂਗਾ ਮੈਂ।
ਕੋਈ ਗੱਲ ਨਹੀਂ ਵੀਰੇ, ਤੂੰ ਪਹਿਲਾਂ ਆਪਣਾ ਕੰਮ ਸੈੱਟ ਕਰੀ ਤੇ ਬਾਅਦ ਚ ਸਾਡੇ ਪੈਸੇ ਮੋੜ ਦੀ। ਤੂੰ ਜ਼ਿਆਦਾ ਚਿੰਤਾ ਨਾ ਕਰਿਓ ਤੇ ਪਿੱਛੇ ਧਿਆਨ ਨਾਲ ਆਇਓ।
ਠੀਕ ਹੈ।
ਕੋਈ ਨਹੀਂ, ਮੈਂ ਭਾਬੀ ਵੱਲ ਜਾਂਦੀ ਰਵਾਂਗੀ ਤੇ ਤਾਈ ਜੀ ਵੀ ਜਾਣਗੇ।
ਠੀਕ ਹੈ ਜੀ।
ਹਾਂ ਹਾਂ,
ਕੋਈ ਨਹੀਂ, ਤੁਸੀਂ ਚੱਕਰ ਮਾਰਦੇ ਰਹੋਗੇ ਮਗਰ, ਹੈਂ।
ਠੀਕ ਹੈ।
ਕੋਈ ਗੱਲ ਨਹੀਂ, ਜਾਵਾਂਗੇ।
ਠੀਕ ਹੈ, ਚੰਗਾ ਜੀ।
ਚੰਗਾ ਜੀ।
ਚੰਗਾ।
ਵੀਰ, ਤੂੰ ਨਹੀਂ ਜਾਣਾ? ਚੱਲ ਜਾ ਤੂੰ ਵੀ ਮਗਰ।
ਉਹ ਭੈਣੇ, ਚੁੱਪ ਕਰਕੇ ਬੈਠੀ ਰਹਿ, ਆਪੇ ਚੱਲ ਜਾਣਾ ਵਾ। ਉਹਨੂੰ ਕਿਹੜਾ ਰਾਹ ਨਹੀਂ ਆਉਂਦਾ।
ਚੱਲ। ਚੱਲ, ਮੈਂ ਹੋਣ ਦਾ ਗਿਆ 2 ਸਾਲਾਂ ਨੂੰ ਮਿਲਣਾ, ਫਿਰ ਕੀ ਮਿਲ ਆਉਂਦਾ ਜਾ ਕੇ।
ਉਹ ਕੋਈ ਨਹੀਂ, ਮਿਲਿਆ ਮਿਲਿਆ, ਬਸ ਠੀਕ ਆ।
ਚਲੋ ਭੂਆ ਜੀ, ਮੇਰੇ ਦਿਲ ਦਿਮਾਗ ਤੋਂ ਨਾ ਟੈਨਸ਼ਨ ਲੱਥ ਗਈ, ਜਿਹੜਾ ਵੀਰਾ ਆ ਕੇ ਪੈਸੇ ਲੈ ਗਿਆ ਤੇ ਨਾਲੇ ਮਿਲ ਗਈ। ਪਰ ਮੰਮਾ ਵੀ ਮਿਲ ਪੈਂਦੇ ਨਾ ਤੇ ਵਧੀਆ ਗੱਲ ਸੀ, ਬਾਅਦ ਚ ਇਹ ਨਾ ਨਾ ਕਹਿਣ ਮੈਨੂੰ ਤੇ ਮਿਲ ਕੇ ਨਹੀਂ ਗਿਆ ਹੈਗਾ।
ਤਾਂ ਸੀਮਾ, ਹੁਣ ਨਹੀਂ ਘਰ ਹੈਗੇ ਤੇ ਫਿਰ ਉਹਨਾਂ ਦਾ ਕੀ ਕਸੂਰ ਆ? ਨਾਲੇ ਮੇਰੀ ਗੱਲ ਸੁਣ, ਮੈਂ ਕਹਿ ਦਿੱਤਾ ਉਹਨਾਂ ਨੂੰ ਵੀ ਪੈਸੇ ਜਿਵੇਂ ਅੰਦਰ ਵੜ ਕੇ ਲਏ ਨਾ, ਤਿਵੇਂ ਉਹਨਾਂ ਨੂੰ ਵਾਪਸ ਕਰ ਜਿਓ। ਮੈਂ ਕਿਹਾ ਤੇਰੀ ਭੈਣ ਦਾ ਘਰ ਆ, ਮੈਂ ਕਿਹਾ।
ਤੁਸੀਂ ਤੇ ਭੂਆ ਜੀ ਗੱਲ ਕਰ ਦਿੱਤੀ, ਚਲੋ ਵਧੀਆ ਕੀਤਾ, ਪਰ ਜੇ ਤੁਸੀਂ ਇਹੋ ਗੱਲ ਨਾ ਇਹਨਾਂ ਦੇ ਸਾਹਮਣੇ ਤੇ ਦੀਦੀ ਦੇ ਸਾਹਮਣੇ ਕਰਦੇ ਨਾ ਤੇ ਫਿਰ ਵਧੀਆ ਸੀ। ਉਹਨਾਂ ਨੇ ਕਹਿਣਾ ਪਤਾ ਨਹੀਂ ਹੁਣ ਕਦੋਂ ਦੇਣੇ ਆ, ਕਦੋਂ ਦੇਣੇ ਆ। ਹੁਣ ਤੁਸੀਂ ਐਉਂ ਕਰਿਓ, ਤੁਸੀਂ ਇਹਨਾਂ ਨੂੰ ਸਮਝਾ ਦਿਓ ਇੱਕ ਵਾਰੀ ਵੀ ਉਹ ਕਹਿੰਦਾ ਕੋਈ ਨਹੀਂ, ਜਦੋਂ ਮੇਰਾ ਕੰਮ ਸੈੱਟ ਹੋਏਗਾ ਨਾ, ਸਭ ਤੋਂ ਪਹਿਲਾਂ ਮੈਂ ਭੈਣ ਦੇ ਪੈਸੇ ਲਾਣੇ ਆ।
ਕੋਈ ਗੱਲ ਨਹੀਂ, ਇਹ ਗੱਲ ਦਾ ਨਾ ਤੂੰ ਫਿਕਰ ਕਰ, ਜਦੋਂ ਗੱਲ ਹੋਏਗੀ ਨਾ ਮੈਂ ਆਪੇ ਕਰ ਲਾਂਗੀ ਗੱਲ, ਬਸ।
ਠੀਕ ਹੈ ਭੂਆ ਜੀ।
ਹਾਂ।
ਲੈ ਮੰਮਾ ਆ ਗਏ ਆ। ਸਤਿ ਸ਼੍ਰੀ
ਸਤਿ ਸ਼੍ਰੀ ਅਕਾਲ। ਹੋਰ ਕੀ ਹਾਲ?
ਕੀ ਹਾਲ ਜੀ?
ਬਸ ਠੀਕ ਹੈ ਬਹੂ, ਤੂੰ ਸੁਣਾ?
ਠੀਕ ਹੈ ਮਾਮਾ ਜੀ ਹੁਣੀ?
ਹਾਂ, ਠੀਕ ਨੇ ਬੇਟਾ, ਸਭ ਠੀਕ ਠਾਕ। ਤੂੰ ਆਪਣਾ ਸੁਣਾ?
ਤੁਸੀਂ ਤੇ ਫੋਨ ਕਰ ਦਿੱਤਾ ਵੀ ਰਾਤ ਰਹਿਣਾ, ਮੈਂ ਕਿਹਾ ਹੁਣ ਚਲੋ।
ਉਹ ਬਸ ਸੀਮਾ, ਉਹਨਾਂ ਨੇ ਜ਼ੋਰ ਹੀ ਬੜਾ ਲਾਇਆ, ਨਹੀਂ ਰਾਤ ਰਹਿ ਕੇ ਜਾਓ, ਰਾਤ ਰਹਿ ਕੇ ਜਾਓ, ਫਿਰ ਤਾਂ ਕਰਕੇ ਰਹਿਣਾ ਪਿਆ ਮੈਨੂੰ।
ਚਲੋ ਬੈਠੋ, ਮੈਂ ਪਾਣੀ ਲੈ ਕੇ ਆਈ।
ਠੀਕ ਹੈ ਪੁੱਤ।
ਅੰਦਰ ਹੀ ਹੈ ਭੂਆ ਜੀ ਹੁਣੀ।
ਅੱਛਾ, ਅੰਦਰ ਹੀ ਆ।
ਹੋਰ ਭਾਬੀ, ਕੀ ਹਾਲ ਚਾਲ ਸਾਰਿਆਂ ਦਾ? ਠੀਕ ਠਾਕ ਆ?
ਹਾਂ, ਸਭ ਠੀਕ ਠਾਕ ਗੁਰਦੀਪ, ਤੂੰ ਆਪਣਾ ਸੁਣਾ।
ਹਾਂ, ਬਸ ਠੀਕ ਆ। ਤੁਸੀਂ ਤੇ ਰਹਿ ਹੀ ਮੈਂ ਤੇ ਕਿਹਾ ਆ ਜਾਣਾ।
ਉਹ ਫਿਰ ਉਹਨਾਂ ਨੇ ਜ਼ੋਰ ਬੜਾ ਲਾਇਆ, ਨਹੀਂ ਰਾਤ ਰਵੋ।
ਆ ਲਓ ਪਾਣੀ।
ਤਾਂ ਮੈਂ ਕਿਹਾ ਚੱਲ, ਮੈਂ ਤਾਂ ਹੀ ਫੋਨ ਕੀਤਾ, ਮੈਂ ਕਿਹਾ ਚੱਲ ਰਾਤ ਲਾ ਆਈ।
ਅੱਛਾ। ਆਹੋ, ਚਲੋ ਵਧੀਆ।
ਤੁਹਾਨੂੰ ਉਡੀਕ ਉਡੀਕ ਕੇ ਗਏ ਦੁਕਾਨ ਤੇ, ਕਹਿੰਦੇ ਵੀ ਮੰਮਾ ਨੂੰ ਮਿਲ ਹੀ ਜਾਂਦੇ ਆ, ਆ ਜਾਣਾ ਸੀ ਮੰਮਾ ਨੇ, ਤੇ ਤੁਸੀਂ ਲੇਟ ਹੋ ਗਏ।
ਉਹ ਤੈਨੂੰ ਪਤਾ ਸੀਮਾ, ਫਿਰ ਤੁਰਨ ਲੱਗਿਆ ਸਵੇਰੇ ਠੰਡ ਹੁੰਦੀ ਆ।
ਹਾਂਜੀ।
ਤੇ ਤੁਰਨ ਲੱਗਿਆ ਵੀ ਥੋੜਾ ਜਿਹਾ ਟਾਈਮ ਲੱਗ ਗਿਆ, ਨਾਲੇ ਕਹਿੰਦੇ ਨਾਸ਼ਤਾ ਕਰਕੇ ਜਾਇਓ।
ਹਾਂਜੀ।
ਫਿਰ ਤਾਂ ਕਰਕੇ। ਹੋਰ ਮਨਮੀਤ ਕਿੱਥੇ ਸੀਮਾ?
ਉਹ ਨਹੀਂ ਗਏ ਜੀ, ਛੱਤ ਤੇ ਗਏ, ਕਹਿੰਦੇ ਮੈਨੂੰ ਠੰਡ ਜਿਹੀ ਲੱਗਣ ਦੀ, ਨਹਾ ਕੇ ਨਿਕਲੇ ਸੀ।
ਅੱਛਾ।
ਤੇ ਕਹਿੰਦੇ ਮੈਂ ਉੱਪਰ ਚੱਲੀ ਆ, ਮਾਰਨੀ ਆਵਾਜ਼ ਤੇ ਚਾਹ ਵਗੈਰਾ ਬਣਾਉਣੀ ਆ ਮੈਂ। ਨਾਸ਼ਤਾ ਕਰਕੇ ਆਏ ਕਿ ਕਰਨ?
ਨਹੀਂ, ਨਾਸ਼ਤਾ ਕਰ ਲਿਆ ਸੀਗਾ ਮੈਂ।
ਚਲੋ।
ਹਾਂ।
ਠੰਡ ਹੋ ਗਈ ਨਾ ਹੁਣ, ਧੁੱਪੇ ਬਹਿਣ ਨੂੰ ਦਿਲ ਕਰਦਾ।
ਹਾਂ, ਹੁਣ ਪੈ ਗਿਆ ਫਰਕ ਕਾਫੀ।
ਕੱਲ ਭਾਬੀ ਸੀਮਾ ਦੇ ਆਏ ਸੀ ਭਰਾ ਭਰਜਾਈ।
ਅੱਛਾ।
ਹਾਂ, ਪੁੱਛਦੇ ਸੀ ਤੁਹਾਡੇ ਵੱਲੋਂ ਕਿ ਮਾਸੀ ਕਿੱਥੇ ਆ, ਤੇ ਮੈਂ ਕਿਹਾ ਗਏ ਹੋਏ ਆ ਆਪਣੇ ਭਰਾ ਵੱਲ।
ਹੂੰ ਹੂੰ।
ਪੈਸਿਆਂ ਕਰਕੇ ਆਈ ਸੀ, ਫਿਰ ਪੈਸੇ ਦੇ ਦਿੱਤੇ Lucky ਦਾ ਕੱਲ।
ਨਾਲੇ ਚੱਲ ਵੀ ਜਾਣਾ ਨਾ ਬਾਹਰ।
ਅੱਛਾ।
ਹਾਂ, ਉਹਨੇ ਬਾਹਰ ਚਲ ਜਾਣਾ ਨਾ।
ਅੱਛਾ ਅੱਛਾ।
ਹਾਂਜੀ, ਪਰਸੋਂ ਦੀ ਫਲਾਈਟ ਹੈ ਕਹਿਣ ਦੀ।
ਅੱਛਾ, ਚੱਲ ਪੈਸੇ ਦੇ ਤੇ ਚੰਗਾ ਕੀਤਾ।
ਆਹੋ।
ਵੀ ਚਲੋ ਜਿੰਨੇ ਜੋਗੇ ਅਸੀਂ ਹੈਗੇ ਸੀ ਅਸੀਂ ਕਰ ਦਿੱਤਾ ਵਾ, ਤੇ ਦੇਣੇ ਵੀ ਚਾਹੀਦੇ ਸੀ।
ਹਾਂਜੀ।
ਤੇ ਨਾਲੇ ਸੀਮਾ, ਵੀਰਾ ਆਇਆ ਸੀ ਮਿਲਣ ਵਾਸਤੇ, ਤੇ ਉਹਨੇ ਚੱਲ ਜਾਣਾ ਬਾਹਰ, ਤੇ ਕੋਈ ਦਿੱਤਾ ਹੀ ਉਹਨੂੰ ਸਗਨ ਸੁਗਨ ਕੋਈ ਦਿੱਤਾ ਕਿ ਨਹੀਂ?
ਨਹੀਂ ਮੰਮਾ, ਸਗਨ ਤੇ ਮੈਂ ਕੋਈ ਨਹੀਂ ਦਿੱਤਾ। ਉਹ ਤੇ ਨਾਲੇ ਮੇਰੇ ਤੋਂ ਵੱਡੇ ਆ, ਮੇਰਾ ਕਾਹਦਾ ਸਗਨ ਬਣਦਾ ਸੀ?
ਨਾ ਪੁੱਤ, ਭਾਵੇਂ ਵੱਡਾ ਤੇ ਭਾਵੇਂ ਛੋਟਾ ਵਾ, ਸਗਨ ਬਣਦਾ ਵਾ। ਉਹ ਬਾਹਰ ਜਾਣਾ ਉਹਨੇ, ਸਗਨ ਤੇ ਬਣਦਾ ਹੀ ਸੀ ਨਾ। ਤੇ
ਇਹ ਗੱਲ ਦਾ ਤੇ ਮੈਨੂੰ ਪਤਾ ਹੀ ਨਹੀਂ ਤੇ ਨਾ ਮੈਂ ਕਿ ਗੱਲ ਦਾ ਧਿਆਨ ਦਿੱਤਾ ਵਾ ਵੀ ਸਗਨ ਬਣਦਾ ਵਾ। ਅਸੀਂ ਤੇ ਕੁਛ ਨਹੀਂ ਦਿੱਤਾ ਹੈਗਾ।
ਹਾਂ, ਤੇ ਗੁਰਦੀਪ ਤੂੰ ਸਿਆਣੀ, ਤੂੰ ਹੀ ਦੱਸ ਦੇਣਾ ਸੀ ਇਹਨੂੰ।
ਭਾਬੀ, ਮੈਂ ਸਿਆਣੀ ਤੇ ਹੈਗੀ, ਪਤਾ ਤੇ ਹੈਗਾ ਮੈਨੂੰ ਸਾਰਾ, ਪਰ ਮੈਂ ਨਹੀਂ ਕਿਹਾ ਇਹਨੂੰ। ਮੈਂ ਕਿਹਾ ਫਿਰ ਮੈਂ ਤੁਹਾਡੇ ਘਰ ਦੇ ਮਸਲੇ 'ਚ ਬੋਲਾਂਗੀ, ਫਿਰ ਤੁਸੀਂ ਆ ਕੇ ਬੋਲੋਗੇ ਮੈਨੂੰ ਵੀ ਤੂੰ ਜ਼ਿਆਦਾ ਸਿਆਣੀ ਬਣਦੀ ਹੈ, ਇਸ ਕਰਕੇ ਫਿਰ ਮੈਂ ਨਹੀਂ ਕੋਈ ਵੀ ਗੱਲ ਕੀਤੀ।
ਨਹੀਂ, ਪਰ ਬਣਦਾ ਸੀ ਜਾਂ ਤੂੰ ਮੈਨੂੰ ਫੋਨ ਹੀ ਕਰਕੇ ਪੁੱਛ ਲੈਂਦੀ, ਮੇਰੇ ਨਾਲ ਗੱਲ ਕਰ ਲੈਂਦੀ ਫੋਨ ਕਰਕੇ ਵੀ ਮੰਮੀ ਏਦਾਂ ਵੀਰਾ ਭਾਬੀ ਆਏ ਹੋਏ ਆ, ਤੇ ਮੈਂ ਤੈਨੂੰ ਆਪੇ ਦੱਸਦੀ ਵੀ ਏਦਾਂ ਬਾਹਰ ਜਾਣਾ ਵਾ।
ਫੋਨ ਦਾ ਵੀ ਨਹੀਂ ਧਿਆਨ ਰਿਹਾ। ਬਸ ਥੋੜਾ ਚਿਰ ਪਹਿਲਾਂ ਉਹਨਾਂ ਨੇ ਮੈਨੂੰ ਫੋਨ ਕੀਤਾ ਵੀ ਆਪਾਂ ਆਉਣ ਲੱਗੇ ਆ, ਤੇ ਮੈਂ ਇਹ ਚੱਲੇ ਸੀ ਦੁਕਾਨ ਤੇ, ਮੈਂ ਸਗੋਂ ਇਹਨਾਂ ਨੂੰ ਰੋਕਿਆ ਤੇ ਬਸ ਆਏ ਤੇ ਚਾਹ ਪੀਤੀ ਤੇ ਉਸੇ ਵੇਲੇ ਪੈਸੇ ਲੈ ਕੇ ਚਲੇ ਗਏ। ਚਲੋ ਕੋਈ ਨਹੀਂ, ਕੱਲ ਜਾਣਾ, ਜੇ ਤੁਸੀਂ ਕਹੋਗੇ ਵੀ ਸ਼ਗਨ ਜ਼ਰੂਰੀ ਬਣਦਾ, ਫਿਰ ਮੈਂ ਸ਼ਾਮ ਨੂੰ ਜਾ ਕੇ ਇਹਨਾਂ ਨਾਲ ਦੇ ਆਉਂਗੀ ਸ਼ਗਨ। ਮੰਮਾ ਘਰ ਨਹੀਂ ਹੈਗੇ ਤੇ ਮੈਨੂੰ ਇਸ ਗੱਲ ਦਾ ਪਤਾ ਨਹੀਂ ਹੈਗਾ। ਜੇ ਤੁਸੀਂ ਕਹਿੰਦੇ ਹੋ ਤੇ ਫਿਰ ਮੈਂ ਚੱਲ ਜਾਂਗੀ।
ਨਹੀਂ, ਕਹਿਣਾ ਕੀ ਆ, ਦੇਣਾ ਹੀ ਆ। ਕੋਈ ਨਹੀਂ, ਮੈਂ ਲੱਕੀ ਨੂੰ ਕਵਾਂਗੀ ਤੇਰੇ ਨਾਲ ਜਾ ਕੇ ਤੇ ਦੇ ਆਊਗਾ, ਸ਼ਗਨ ਦੇ ਆਇਓ, ਨਾਲੇ ਇੱਕ ਵਾਰੀ ਮਿਲ ਆਈ ਫੇਰ ਜਾ ਕੇ।
ਠੀਕ ਹੈ ਮੰਮਾ, ਚਲੋ।
ਆਹੋ, ਹੁਣ ਤੁਸੀਂ ਕਹਿ ਤਾ ਤੇ ਚਲੋ ਠੀਕ ਆ, ਹੋ ਆਉਣਗੇ, ਹੋ ਆਉਣਗੇ, ਨਾਲੇ ਮਿਲ ਆਉਣਗੇ ਫੇਰ ਇੱਕ ਵਾਰੀ ਜਾ ਕੇ।
ਹਾਂ, ਤੇ ਹੋਰ। ਨਹੀਂ, ਜਿਹੜੀ ਗੱਲ ਬਣਦੀ ਉਹ ਬਣਦੀ ਆ।
ਆਹੋ, ਕੋਈ ਨਹੀਂ, ਮਿਲ ਆਉਣਗੇ ਨਾਲੇ ਦੇ ਆਉਣਗੇ। ਭਾਬੀ, ਮੈਂ ਇੱਕ ਗੱਲ ਕਰਨੀ ਤੁਹਾਡੇ ਨਾਲ। ਮੈਂ ਕਿਹਾ ਹੁਣ ਮਨਮੀਤ ਨੂੰ ਆਈ ਨੂੰ 4-5 ਦਿਨ ਹੋ ਗਏ ਆ, ਤੇ ਹੁਣ ਕੀ ਕਰਨਾ ਫਿਰ, ਕੀ ਸੋਚਿਆ ਜੇ? ਇੱਦਾਂ ਇਹਦੇ ਰਿਸ਼ਤੇ 'ਚ ਖਰਾਬੀ ਪੈ ਸਕਦੀ ਹੈ।
ਗੁਰਦੀਪ, ਵੇਖ, ਪਤਾ ਤੇ ਮੈਨੂੰ ਵੀ ਆ, ਮੈਂ ਕਿਹੜਾ ਖੁਸ਼ ਹੈਗੀ ਉਹਨੂੰ ਘਰ ਰੱਖ ਕੇ। ਮੈਂ ਤਾਂ ਕਹਿੰਦੀ ਆਪਣੇ ਘਰ ਹੀ ਵਸਦੀ ਰਸਦੀ ਰਵੇ, ਪਰ ਬਾਊ ਜਿਹੜਾ ਉਹਨਾਂ ਨੇ ਏਡਾ ਵੱਡਾ ਇਲਜ਼ਾਮ ਲਾਇਆ ਉਹਦੇ ਤੇ ਝੂਠਾ, ਹੁਣ ਉਹ ਕਿਸੇ ਗੱਲ ਨਾਲ ਹੀ ਭੇਜਾਂਗੀ ਨਾ, ਮੈਂ ਗੱਲ ਕਲੀਅਰ ਕਰਕੇ ਹੀ ਭੇਜਾਂਗੀ ਨਾ।
ਚਲੋ ਮੈਂ ਤੇ ਇਹ ਕਹਿੰਦੀ ਆ ਕਿ ਆਪਸ 'ਚ ਬਹਿ ਕੇ ਤੇ ਗੱਲ ਦਾ ਕਰ ਲਓ ਨਿਪਟਾਰਾ ਜਿਹੜਾ ਹੁੰਦਾ ਵਾ। ਇੰਝ ਬਾਰ-ਬਾਰ ਕੁੜੀ ਆਏਗੀ, ਇੱਥੇ ਰਹੇਗੀ, ਫਿਰ ਘਰ ਵਿੱਚ ਕੋਈ ਨਾ ਕੋਈ ਗੱਲ ਹੁੰਦੀ, ਚੰਗਾ ਨਹੀਂ ਲੱਗਦਾ ਇੱਦਾਂ।
ਗੱਲ ਮੈਂ ਤੇਰੀ ਮੰਨਦੀ ਹਾਂ, ਤੇਰੀ ਗੱਲ ਬਿਲਕੁਲ ਠੀਕ ਹੈ, ਪਰ ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਕੀ ਪਤਾ ਉਹਦੇ ਪਰਸ 'ਚ ਹੈ ਵੀ ਸੀ 2000 ਰੁਪਈਆ ਕਿ ਨਹੀਂ ਹੈਗਾ ਸੀ, ਕਿ ਕੁੜੀ ਤੇ ਉਹਨੇ ਗਲਤ ਇਲਜ਼ਾਮ ਲਾਤਾ। ਹੁਣ ਇਹ ਗੱਲ ਤੇ ਹੈ ਵੀ ਬਹਿਣਗੇ ਸਾਰੇ ਜਣੇ, ਲੱਕੀ ਨੂੰ ਮੈਂ ਕਵਾਂਗੀ ਬੈਠੋ ਤੇ ਸਾਰੇ ਜਣੇ ਗੱਲ ਕਲੀਅਰ ਕਰੋ ਪਹਿਲਾਂ।
ਮੈਂ ਅੱਗੇ ਲੱਕੀ ਨੂੰ ਕੱਲ੍ਹ ਵੀ ਕਿਹਾ ਸੀ, ਮੈਂ ਕਿਹਾ ਬਹਿ ਕੇ ਗੱਲ ਕਲੀਅਰ ਕਰ ਲਓ ਤੇ ਕੁੜੀ ਨੂੰ ਭੇਜੋ ਉਹਦੇ ਘਰ। ਮੈਂ ਮਨਮੀਤ ਨੂੰ ਵੀ ਸਮਝਾਇਆ ਵਾ, ਠੀਕ ਹੈ, ਮੰਨਦੀ ਉਹ ਵੀ ਗੱਲ, ਸਮਝਦੀ ਉਹ ਵੀ ਮੇਰੀ ਗੱਲ।
ਹੂੰ।
ਤੇ ਬਾਕੀ ਵੇਖ ਲਓ, ਚਲੋ ਲੱਕੀ ਆਉਂਦਾ ਵਾ, ਉਹਦੇ ਨਾਲ ਸਲਾਹ ਕਰਕੇ ਵੇਖ ਲਓ ਤੇ ਬਹਿ ਕੇ ਤੇ ਉਹਨਾਂ ਨਾਲ ਗੱਲ ਕਰੋ।
ਚਲ ਠੀਕ ਆ, ਮੈਂ ਕਰਦੀ ਹਾਂ ਲੱਕੀ ਦੇ ਨਾਲ ਗੱਲ, ਫਿਰ ਬਹਿ ਕੇ ਵੇਖਦੇ, ਜਿੱਦਾਂ ਕਹਿੰਦਾ ਉੱਦਾਂ ਕਰ ਲੈਂਦੇ।
ਭੂਆ ਜੀ, ਬੂਹਾ ਖੜਕਿਆ, ਮੰਮੀ ਆ ਗਏ?
ਹਾਂ, ਆ ਗਏ ਮਨਮੀਤ, ਮੰਮੀ ਆ ਗਏ। ਤੂੰ ਕੀ ਸੋਚਣ ਡਈ ਆ? ਸੋਚਿਆ ਨਾ ਕਰ, ਮੰਮੀ ਆ ਗਏ, ਬਹਿ ਕੇ ਗੱਲਾਂ ਬਾਤਾਂ ਕਰੋ। ਤੇ ਉਹਦਾ ਨਿਰਮਲ ਦਾ ਫੋਨ ਆਇਆ ਕੋਈ?
ਠੀਕ ਆ ਭੂਆ। ਆਇਆ ਸੀ ਭੂਆ ਜੀ, ਤਿੰਨ ਵਾਰੀ ਆਇਆ, ਮੈਂ ਨਹੀਂ ਚੁੱਕਿਆ।
ਹਾਂ। ਹਾਂ, ਕਿਉਂ? ਤੈਨੂੰ ਮੈਂ ਕੱਲ੍ਹ ਸਮਝਾਇਆ ਸੀ ਨਾ ਵੀ ਉਹਦਾ ਫੋਨ ਆਉਂਦਾ ਤੂੰ ਚੁੱਕ ਕੇ ਗੱਲ ਤੇ ਕਰ। ਬਾਕੀਆਂ ਦੇ ਨੰਬਰ ਤੇ ਤੂੰ ਬਲੌਕ ਲਿਸਟ 'ਚ ਪਾਏ, ਉਹਦਾ ਤੇ ਗੱਲ ਕਰ, ਉਹਦਾ
ਮੈਨੂੰ ਇਹ ਹੀ ਆ ਵੀ ਹੁਣ ਫਿਰ ਜੇ ਮੈਂ ਗੱਲ ਕਰ ਲਈ ਤੇ ਫਿਰ ਵੀਰ ਨਾ ਗੁੱਸਾ ਕਰੇ ਹਨਾ, ਫਿਰ ਮੈਂ ਵੀਰ ਦੇ ਖਿਲਾਫ ਜਾ ਕੇ ਗੱਲ ਕਰਾਂਗੀ।
ਤੂੰ ਗੱਲ ਤੇ ਕਰਕੇ ਵੇਖਣੀ ਸੀ, ਕੀ ਪਤਾ ਉਹਨੂੰ ਆਪਣੀਆਂ ਗਲਤੀਆਂ ਦਾ ਅਹਿਸਾਸ ਹੋਇਆ ਹੋਵੇ, ਤਾਂ ਹੀ ਉਹਨੇ ਫੋਨ ਕੀਤਾ ਹੋਵੇ। ਵੇਖ ਮਨਮੀਤ, ਉਹਦਾ ਵਿਚਾਰੇ ਦਾ ਕੀ ਕਸੂਰ ਸੀ? ਤੂੰ ਉਹਦੇ ਨਾਲ ਤੇ ਗੱਲ ਕਰਨੀ ਸੀ ਨਾ, ਉਹਦੇ ਨਾਲ ਗੱਲ ਕਰਕੇ ਤੇ ਵੇਖਣੀ ਸੀ ਵੀ ਕੀ ਕਹਿੰਦਾ। ਤੂੰ ਜ਼ਰੂਰੀ ਥੋੜ੍ਹਾ ਵਾ ਵੀ ਉਹਦੇ ਨਾਲ ਗੱਲ ਕਰਨੀ ਕਰਕੇ ਤੇ ਤੂੰ ਦੱਸਣਾ ਹੀ ਆ ਵੀਰੇ ਨੂੰ। ਕੁਛ ਗੱਲਾਂ ਹੁੰਦੀਆਂ ਵਾ, ਕਿਸੇ ਗੱਲ ਦਾ ਛੁਪਾ ਵੀ ਰੱਖੀਦਾ, ਦੱਸੀ ਦੀ ਨਹੀਂ ਹੁੰਦੀ ਗੱਲ।
ਆਹੋ, ਰਾਤੀ ਵੀ ਮੈਂ ਜਦੋਂ ਲੇਟੀ ਹੋਈ ਹਾਂ ਤੇ ਮੈਨੂੰ ਤੁਹਾਡੀਆਂ ਕਈਆਂ ਗੱਲਾਂ ਚੇਤੇ ਆਉਣ ਤੇ ਮੈਂ ਸੋਚਦੀ ਪਈ ਸੀ ਕਿ ਮੈਂ ਗੱਲ ਕਰ ਲਵਾਂ ਨਿਰਮਲ ਨਾਲ।
ਹੂੰ।
ਫਿਰ ਇੱਕ ਬੰਨੇ ਮਨ ਡਰਦਾ ਸੀ ਇਹ ਨਾ ਹੋਵੇ ਵੀਰ ਨੂੰ ਪਤਾ ਲੱਗ ਜੇ ਤੇ ਫਿਰ ਮੇਰੇ ਨਾਲ ਗੁੱਸਾ ਕਰੇ।
ਵੀਰ ਨੂੰ ਕਿਹਨੇ ਦੱਸਣਾ? ਤੈਨੂੰ ਉੱਪਰ ਗੱਲ ਕੀਤੀ, ਉਹਦਾ ਫੋਨ ਆਇਆ, ਤੂੰ ਉਹਦੇ ਨਾਲ ਗੱਲ ਕਰ, ਚੁੱਪ ਕਰਕੇ ਵੇਖ ਤੇ ਸਹੀ ਉਹ ਕੀ ਕਹਿੰਦਾ।
ਆਹੋ, ਵੈਸੇ ਨਿਰਮਲ ਨਾਲ ਤੇ ਮੇਰੀ ਕੋਈ ਚੰਗੀ ਮਾੜੀ ਕੋਈ ਗੱਲ ਹੋਈ ਨਹੀਂ ਗੀ।
ਹਾਂ।
ਚਲੋ ਕੋਈ ਨਹੀਂ, ਮੈਂ ਧਿਆਨ ਦਾਂਗੀ ਤੁਹਾਡੀ ਗੱਲ 'ਚ ਵੀ।
ਆਹੋ, ਹੁਣ ਜਦੋਂ ਉਹਦਾ ਫੋਨ ਆਏਗਾ ਨਾ, ਫੋਨ ਜ਼ਰੂਰ ਚੁੱਕ ਕੇ ਉਹਦੇ ਨਾਲ ਗੱਲ ਕਰੀ।
ਠੀਕ, ਮੰਮੀ ਅੰਦਰ ਬੈਠੇ? ਤੁਸੀਂ ਕਿੱਥੇ ਚੱਲੇ?
ਹਾਂ ਮੰਮੀ, ਮੈਂ ਆਨੀ ਕੋਈ।
ਠੀਕ। ਸਤਿ ਸ਼੍ਰੀ ਅਕਾਲ ਮੰਮਾ।
ਸਤਿ ਸ਼੍ਰੀ ਅਕਾਲ। ਠੀਕ ਆ ਮਨਮੀਤ?
ਹਾਂਜੀ ਠੀਕ ਆ, ਹੋਰ ਤੁਸੀਂ ਠੀਕ ਹੋ?
ਹਾਂ ਠੀਕ।
ਤੁਸੀਂ ਤੇ ਰਹਿ ਹੀ ਪਏ ਸੀ ਕੱਲ੍ਹ।
ਬਸ ਫਿਰ ਉਹਨਾਂ ਨੇ ਵੀ ਜ਼ੋਰ ਲਾਇਆ ਤੇ ਮੈਂ ਚੱਲ ਕੋਈ ਗੱਲ ਨਹੀਂ। ਤੇ ਤੇਰਾ ਮੂੰਹ ਕਿਉਂ ਲਟਕਿਆ ਪਿਆ? ਥੋੜਾ ਆਪਣਾ ਮੂਡ ਸਹੀ ਕਰ।
ਕੋਈ ਨਹੀਂ ਮੰਮੀ, ਮੈਨੂੰ ਆਪ ਟੈਨਸ਼ਨ ਜਿਹੀ ਲੱਗੀ ਪਈ ਆ। ਮੈਂ ਸੋਚਣ ਦੀ ਹਾਂ ਮੈਂ ਘਰ ਨਾ ਚੱਲ ਜਾ।
ਏਦਾਂ ਕਿੱਦਾਂ ਚੱਲ ਜਾਏਂਗੀ ਬੇਟੇ? ਹਲੇ ਕੋਈ ਗੱਲ ਨਹੀਂ ਕਲੀਅਰ ਹੋਈ। ਪਹਿਲਾਂ ਮੈਨੂੰ ਇੱਕ ਗੱਲ ਦਾ ਜਵਾਬ ਦੇ, ਤੈਨੂੰ ਫੋਨ ਕੀਤਾ ਉਸ ਦਿਨ ਦਾ ਤੇਰੀ ਨਨਾਣ ਨੇ?
ਉਹਨੇ ਕਿੱਥੋਂ ਫੋਨ ਕਰਨਾ, ਨਾਲੇ ਮੈਂ ਉਹਦਾ mobile phone number block list 'ਚ ਪਾਇਆ ਮੰਮੀ।
ਅੱਛਾ।
ਸੱਸ ਨੇ ਤਾਂ ਵੈਸੇ ਨਹੀਂ ਕਰਨਾ, ਸਗੋਂ ਨਿਰਮਲ ਦਾ ਆਉਂਦਾ ਪਿਆ ਸੀਗਾ।
ਹਾਂ, ਤੇ ਚੁੱਕਿਆ ਸੀ?
ਤੇ ਵੀ ਨਾ, ਵੀਰ ਨੇ ਮਨਾ ਕੀਤਾ ਕਿ ਤੂੰ ਉਹਦਾ ਫੋਨ ਵੀ ਨਹੀਂ ਚੁੱਕਣਾ।
ਨਹੀਂ ਚੁੱਕਣਾ, ਰਹਿਣ ਦੇ, ਉਹਨਾਂ ਨੂੰ ਵੀ ਤਾਂ ਪਤਾ ਲੱਗੇ।
ਪਰ ਮੰਮੀ ਨਿਰਮਲ ਦੀ ਥੋੜ੍ਹੀ ਕੋਈ ਗਲਤੀ ਹੈ ਵਿੱਚ।
ਭਾਵੇਂ ਨਹੀਂ ਗਲਤੀ ਹੈਗੀ, ਪਰ ਪਤਾ ਤੇ ਲੱਗਾ ਹੀ ਹੋਏਗਾ ਨਾ। ਇਸ ਗੱਲ ਦਾ ਉਹਨੂੰ ਪਤਾ ਨਹੀਂ ਲੱਗਾ ਹੋਊਗਾ ਵੀ ਉਹਨੇ ਏਦਾਂ ਇਲਜ਼ਾਮ ਲਾਇਆ, ਉਹਦਾ ਫਰਜ਼ ਨਹੀਂ ਬਣਦਾ ਹੈਗਾ ਸੱਸ ਦਾ ਵੀ ਮੈਂ ਵੀ ਚੱਲ ਫੋਨ ਕਰਾਂ। ਜੇ ਤੇਰਾ ਨੰਬਰ ਬਲੌਕ 'ਚ ਤੂੰ ਪਾਇਆ ਨੰਬਰ ਬਲੌਕ 'ਚ, ਤੇ ਤੇਰੀ ਨਨਾਣ ਦਾ ਫਰਜ਼ ਨਹੀਂ? ਮੇਰਾ ਨੰਬਰ ਥੋੜਾ, ਮੈਂ ਥੋੜਾ ਕੋਈ ਬਲੌਕ 'ਚ ਪਾਇਆ, ਲੱਕੀ ਨੇ ਥੋੜਾ ਕੋਈ ਬਲੌਕ 'ਚ ਪਾਇਆ, ਸਾਨੂੰ ਕਰ ਲੈਂਦੀ ਫੋਨ।
ਆਹੋ ਚਲੋ, ਉਹ ਮੈਨੂੰ ਭੂਆ ਜੀ ਨੇ ਵੀ ਸਮਝਾਇਆ ਸੀ ਵੀ ਇਹ ਨਾ ਹੋਵੇ ਨਿੱਕੀ ਜਿਹੀ ਗੱਲ ਨੂੰ ਇੰਨਾ ਵਧਾ ਲਈਏ ਤੇ ਮਗਰੋਂ ਘਰ ਖਰਾਬ ਹੋ ਜਾਂਦੇ ਆ ਪੁੱਤ।
ਪੁੱਤਰ ਮੈਂ ਗੱਲ ਸਮਝਦੀ ਹਾਂ ਤੇਰੀ, ਹਨਾ, ਪਰ ਮੈਂ ਹਾਲੇ ਇਸ ਗੱਲ ਦੇ ਹੱਕ 'ਚ ਨਹੀਂ ਹੈਗੀ। ਜਿੰਨੀ ਦੇਰ ਤੱਕ ਮੈਂ ਉਹਨਾਂ ਨੂੰ ਬਿਠਾ ਕੇ ਗੱਲ ਨਾ ਕਰਾਂ, ਗੱਲ ਕਲੀਅਰ ਨਾ ਹੋਵੇ, ਹੈਂ, ਤੇ ਮੈਂ ਉਨੀ ਦੇਰ ਤੱਕ ਨਹੀਂ। ਮੇਰਾ ਤੇ ਇਰਾਦਾ ਇਹ ਹੈਗਾ ਵਾ ਵੀ ਮੈਂ ਜਰਾ ਕੁ ਅੰਜੂ ਦੇ ਘਰ ਵਾਲੇ ਨਾਲ ਵੀ ਗੱਲ ਕਰਾਂ, ਹੈਂ, ਵੀ ਉਹਨੂੰ ਵੀ ਕਵਾਂ ਵੀ ਇਹਨੂੰ ਪੁੱਛ ਵੀ ਇਹਨੇ ਐਡਾ ਵੱਡਾ ਇਲਜ਼ਾਮ ਲਾਇਆ, ਕੀ ਸੋਚ ਕੇ ਐਡਾ ਵੱਡਾ ਇਲਜ਼ਾਮ ਲਾਇਆ ਵਾ, ਹੈਂ। ਜੇ ਉਹ ਇੱਥੇ ਤੱਕ ਆ ਸਕਦੀ ਹੈ, ਸਾਡੇ ਘਰ ਤੱਕ ਆ ਸਕਦੀ, ਕੀ ਗੱਲ ਮੈਂ ਨਹੀਂ ਉਹਦੇ ਸਹੁਰੇ ਜਾ ਸਕਦੀ? ਮੈਂ ਨਹੀਂ ਗੱਲ ਕਰ ਸਕਦੀ ਉਹਦੇ ਨਾਲ?
ਵੀਰ ਨੂੰ ਵੀ ਇਸੇ ਗੱਲ ਦਾ ਤੇ ਗੁੱਸਾ ਵਾ ਵੀ ਉਹ ਹੁੰਦੀ ਕੌਣ ਸੀ ਵੀ ਤੈਨੂੰ ਇੱਥੇ ਆਪਣੇ ਘਰ ਚ ਆ ਕੇ ਵੀ ਕਹਿਣ ਵਾਲੀ ਵੀ ਮੇਰੇ ਪੈਸੇ ਚੋਰੀ ਕੀਤੇ।
ਹਾਂ ਹਾਂ।
ਮੈਂ ਤੇ ਵੀਰ ਨੂੰ ਆਖਿਆ, ਮੈਂ ਵੀਰ, ਮੈਂ ਉਹ ਜਦੋਂ ਮੈਨੂੰ ਉਹਨਾਂ ਨੇ ਕਿਹਾ ਨਾ ਕਿ ਤੁਸੀਂ ਮੇਰੇ ਨਾਲ ਚੱਲੋ, ਪਹਿਲਾਂ ਮੈਨੂੰ ਉਹਨਾਂ ਨੇ ਇਹੋ ਆਖਿਆ ਕਿ ਮੇਰਾ ਮਿਲਣ ਨੂੰ ਦਿਲ ਕਰਦਾ ਵਾ, ਮੈਂ ਤਾਂ ਚੱਲੀ ਹਾਂ। ਤੇ ਮੈਂ ਉਹਨਾਂ ਨੂੰ ਆਖਿਆ, ਮੈਂ ਕਿਹਾ ਦੀਦੀ ਵੀ ਮੇਰੇ ਘਰ ਜਾ ਕੇ ਕੋਈ ਗੱਲ ਨਾ ਕਰਿਓ ਵੀ ਮੇਰੇ ਮੰਮੀ, ਮੇਰਾ ਭਰਾ, ਭਾਬੀ ਐਵੇਂ ਟੈਨਸ਼ਨ ਲੈਣਗੇ। ਆਂਦੀ ਨਹੀਂ ਕਰਦੀ। ਮੈਨੂੰ ਕੀ ਪਤਾ ਵੀ ਇੱਥੇ ਆ ਕੇ ਗੱਲ ਕਰ ਜਾਣੀ। ਤੇ ਵੀਰ ਨੂੰ ਵੀ ਇਸੇ ਗੱਲ ਦਾ ਗੁੱਸਾ ਵਾ। ਤੇ ਉਹ ਸਗੋਂ ਮੈਂ ਕੱਲ੍ਹ ਕਿਹਾ ਸੀ ਵੀਰ ਨੂੰ ਤੇ ਉਹ ਬੜਾ ਗੁੱਸੇ 'ਚ ਬੋਲਿਆ, ਆਂਦਾ ਮੈਂ ਇੱਦਾਂ ਨਹੀਂ ਭੇਜਣਾ ਜਿੰਨੀ ਦੇਰ ਤੱਕ ਉਹਦਾ ਵੀ ਪ੍ਰਾਹੁਣਾ ਨਹੀਂ ਆਉਂਦਾ ਵੀ ਨਨਾਣ ਮੇਰੀ ਦਾ, ਉਨੀ ਦੇਰ ਤੱਕ ਨਹੀਂ ਮੈਂ ਤੈਨੂੰ ਭੇਜਣਾ, ਵੀ ਮਾਫੀ ਮੰਗਵਾ ਕੇ ਫੇਰ ਹੀ ਭੇਜਾਂਗਾ।
ਹੂੰ ਹੂੰ। ਨਾਲੇ ਵੇਖ ਤੇਰੀ ਸੱਸ ਨੂੰ ਮਾਸਾ ਨਹੀਂ ਪਤਾ ਲੱਗਦਾ ਹੈਂ ਵੀ ਮੇਰੇ ਪੁੱਤ ਦਾ ਘਰ ਉਜੜੇਗਾ ਏਦਾਂ, ਤੇ ਮਾਵਾਂ ਤੇ ਕਈ ਕੁਛ ਕਰਦੀਆਂ ਆਪਣੇ ਬੱਚਿਆਂ ਦੇ ਘਰ ਵਸਾਉਣ ਪਿੱਛੇ, ਤੇ ਉਹਦਾ ਨਹੀਂ ਫਰਜ਼ ਬਣਦਾ ਸੀ ਵੀ ਮੈਂ ਹੀ ਗੱਲ ਕਰਾਂ, ਮੇਰੇ ਤੱਕ ਆਂਦੀ, ਮੇਰੇ ਨਾਲ ਗੱਲ ਕਰਦੀ।
ਸਹੀ ਗੱਲ। ਮੈਂ ਵੀ ਕੀ ਕਰ ਸਕਦੀ ਹਾਂ ਹੈ ਨਾ, ਹੁਣ ਮੈਂ ਆਪਣੇ ਭਰਾ ਦੇ ਵੀ ਨਹੀਂ ਖਿਲਾਫ ਜਾ ਸਕਦੀ, ਨਾ ਮੈਂ ਤੁਹਾਡੇ ਖਿਲਾਫ ਜਾ ਸਕਦੀ ਹਾਂ। ਮੈਂ ਤੇ ਫਸ ਗਈ ਦੋਵਾਂ ਧਰੀ, ਮੈਂ ਇਕੱਲੀ ਜਾਣੀ ਫਸ ਗਈ।
ਮਨਮੀਤ ਵੇਖ, ਉੱਦਾਂ ਨਹੀਂ ਬੇਟਾ, ਉਸ ਤਰ੍ਹਾਂ ਭਾਵੇਂ ਨਿੱਕੀ ਮੋਟੀ ਕੋਈ ਗੱਲ ਹੁੰਦੀ ਨਾ, ਕੋਈ ਨਹੀਂ, ਇਹ ਪੁੱਤ ਬੜੀ ਵੱਡੀ ਗੱਲ ਹੁੰਦੀ ਆ। ਚੋਰੀ ਲਾਏ ਇਲਜ਼ਾਮ ਲਾਇਆ, ਅੱਜ ਇੰਨੇ 2000 ਰੁਪਏ ਦਾ ਇਲਜ਼ਾਮ ਲਾਇਆ, ਕੱਲ੍ਹ ਨੂੰ ਇਹ ਗਿੱਜੇ ਗਿੱਜੇ ਜਿਹੜੇ ਆ ਨਾ, ਇਹ ਗਿੱਝ ਜਾਣਗੇ ਮੁੜ ਕੇ, ਇਹ ਫੇਰ ਮੁੜ ਕੇ ਆਪ ਹੀ ਇੱਧਰ ਉੱਧਰ ਚੀਜ਼ਾਂ ਕਰਕੇ ਤੇ ਫੇਰ ਤੇਰਾ ਨਾਂ ਲਾਈ ਜਾਣਗੇ। ਕਿੰਨਾ ਕੁ ਬਰਦਾਸ਼ਤ ਕਰੇਂਗੀ? ਪਹਿਲਾਂ ਮੈਨੂੰ ਤੂੰ ਗੱਲ ਦਾ ਜਵਾਬ ਦੇ।
ਆਹੋ, ਨਨਾਣ ਮੇਰੀ ਤੇ ਵੈਸੇ ਗੱਲਾਂ ਗੱਲਾਂ 'ਚ ਉੱਦਣ ਮੈਨੂੰ ਗੱਲ ਕਰ ਗਈ, ਆਂਦੀ ਮਾਂ ਮੇਰੀ ਤੇ ਅੱਗੇ ਪੈਸੇ ਰੱਖ ਕੇ ਭੁੱਲ ਜਾਂਦੀ ਆ ਤੇ ਤੇਰਾ ਕੀ ਪਤਾ ਤੂੰ ਪੈਸੇ ਕੱਢ ਕੁੱਢ ਲੈਂਦੀ ਹੋਵੇ। ਮੈਂ ਕਿਹਾ ਕਿ ਮੇਰੀ ਨਹੀਂ ਆਦਤ। ਨਾਲੇ ਮੈਨੂੰ ਇੰਨੀ ਗੱਲ ਵੀ ਉੱਦਣ ਮੰਮੀ ਇਹਨੇ ਕਹੀ ਸੀ ਮੇਰੀ ਨਨਾਣ ਨੇ ਕਿ ਤੇਰੇ ਪੇਕਿਓਂ ਜਿਹੜੀਆਂ ਵੰਨ ਸਵੰਨੀਆਂ ਚੀਜ਼ਾਂ ਆਉਂਦੀਆਂ ਨਾ, ਤੂੰ ਨਿਰਮਲ ਦੇ ਪੈਸਿਆਂ ਦੇ ਵਿੱਚੋਂ ਆਪਣੀ ਮਾਂ ਦੇ ਹੱਥ 'ਤੇ 2000 ਰੁਪਈਆ ਹਰ ਵਾਰੀ ਧਰ ਕੇ ਆਉਂਦੀ ਆ। ਫਿਰ ਮੈਂ ਬੋਲੀ ਬੜਾ ਉਹਨੂੰ, ਮੈਂ ਕਿਹਾ ਵੀ ਮੈਨੂੰ ਅੱਜ ਤੇ ਇੰਨੀ ਗੱਲ ਕਹਿ ਤੀ, ਗਾਂਹ ਨਹੀਂ ਕਹਿਣੀ। ਮੈਂ ਕਿਹਾ ਮੇਰਾ ਭਰਾ ਵੀ ਮੇਰਾ ਕਰਦਾ ਵਾ ਮੇਰਾ, ਮੈਂ ਨਾਲੇ ਪਿਓ ਬਾਹਰ ਆ। ਮੈਂ ਕਿਹਾ ਮੇਰੇ ਪਿਓ ਦੀ ਬਾਹਰ ਦੀ ਕਮਾਈ ਆਉਂਦੀ ਤਾਂ ਮੇਰੀ ਮਾਂ ਮੇਰੇ ਨਾਲ ਹਰ ਇੱਕ ਦਿਨ ਤਿਉਹਾਰ ਚੰਗਾ ਮਿਲਦੀ ਵਰਤਦੀ ਆ।
ਨਹੀਂ, ਉਦਣ ਜਿੱਦਣ ਆਈ ਸੀ ਤੂੰ ਮੇਰੇ ਨਾਲ ਗੱਲ ਕਿਉਂ ਨਹੀਂ ਕੀਤੀ? ਫਿਰ ਮੈਂ ਆਪੇ ਇਹਨੂੰ ਪੁੱਛਦੀ ਨਾ ਵੀ ਕੀ ਗੱਲ, ਅਸੀਂ ਭੁੱਖੇ ਨੰਗੇ ਵੀ ਅਸੀਂ ਧੀਆਂ ਦੇ ਘਰ ਦੀ ਕਮਾਈਆਂ ਖਾਂਦੇ।
ਮੰਮੀ ਗੱਲ ਇਹ ਆ ਕਿ ਮੈਂ ਤੁਹਾਡੀ ਸ਼ਿਕਸ਼ਾ ਲੈ ਕੇ ਤੁਰੀ ਆ। ਮੈਂ ਇਸ ਕਰਕੇ ਆਖਿਆ ਵੀ ਚਲੋ ਮੇਰੀ ਤੇ ਜਿਹੜੀ ਬੇਇੱਜ਼ਤੀ ਮੇਰੇ ਪੇਕਿਆਂ ਦੇ ਘਰ ਆ ਕੇ ਕਰ ਹੀ ਗਈ ਆ, ਚਲੋ ਫਿਰ ਵੀ ਮੇਰੀ ਨਨਾਣ ਆ, ਮੈਂ ਤਾਂ ਨਹੀਂ ਕੋਈ ਉਹਦੀ ਗੱਲ ਕੀਤੀ। ਪਰ ਉਹਨੇ ਵੀ ਨਹੀਂ ਮਾਸਾ ਜਿੰਨੀ ਵੀ ਨਹੀਂ ਸੋਚ ਕੀਤੀ ਕਿ ਮੈਂ ਆਪਣੀ ਭਰਜਾਈ ਦੀ ਕੀ ਉਹਦੇ ਪੇਕਿਆਂ 'ਚ ਭੰਡੀ ਕਰਨ ਆਈ ਆ।
ਨਹੀਂ, ਹੁਣ ਮੈਂ ਇਹਦੇ ਨਾਲ ਗੱਲ ਕਰੂੰਗੀ ਨਾ ਵੀ ਤੂੰ ਜੋ ਕਹਿੰਦੀ ਮਾਂ ਦੇ ਹੱਥ ਤੇ 2000 ਰੁਪਈਆ ਰੱਖਦੀ ਆ, ਜੇ ਮਾਂ ਦੇ ਤੈਨੂੰ ਤੇ ਮੈਂ ਉਸੇ ਵੇਲੇ 2000 ਰੁਪਈਆ ਤੇਰੇ ਮੂੰਹ ਤੇ ਮਾਰਿਆ ਵੀ ਫੜ, ਤੂੰ ਮੇਰੀ ਕੁੜੀ ਤੇ ਇਲਜ਼ਾਮ ਲਾਣ ਡਈ, ਤੇ ਤੂੰ ਮੈਨੂੰ ਕਹਿੰਦੀ ਵੀ ਮੈਂ 2000 ਰੁਪਈਆ ਤੂੰ ਮੇਰੇ ਹੱਥ ਤੇ ਰੱਖਦੀ ਆਂ। ਕਿਹੜੀ ਚੀਜ਼ ਦੀ ਕਮੀ ਆ? ਪਿਓ ਤੇਰਾ ਬਾਹਰ ਕੰਮ ਕਰਦਾ, ਭਰਾ ਤੇਰੇ ਦਾ ਕੰਮ ਵੈਲ ਸੈਟਲਡ ਹੈਗਾ। ਅਸੀਂ ਕੋਈ ਇਹੋ ਜਿਹੇ ਹੈਗੇ ਆ, ਭੁੱਖੇ ਨੰਗੇ ਆ ਅਸੀਂ ਜਿਹੜੇ ਲੋਕਾਂ ਕੋਲ ਭੀਖ ਮੰਗਦੇ?
ਮੈਂ ਵੀ ਇਹੋ ਕਿਹਾ ਸੀ, ਮੈਂ ਕਿਹਾ ਵੀ ਮੈਨੂੰ ਇਹੋ ਜਿਹੀ ਗੱਲ ਦੇ ਮਿਹਣਾ ਨਹੀਂ ਮਾਰਨਾ ਕਿ ਤੂੰ ਆਪਣੀ ਮਾਂ ਨੂੰ ਦੇ ਕੇ ਆਉਂਦੀ। ਮੈਂ ਮੇਰੀ ਮਾਂ ਉਲਟਾ ਸਗੋਂ ਮੈਨੂੰ ਦੇ ਕੇ ਤੋਰਦੀ ਆ, ਨਾ ਕਿ ਮੈਂ ਆਪਣੀ ਮਾਂ ਨੂੰ ਦੇ ਕੇ ਆਉਂਦੀ ਹਾਂ। ਇੱਥੋਂ ਤਾਂ ਹੀ ਤਾਂ ਕਹਿੰਦੀ ਸੀ ਕਿ ਮੈਂ ਫੋਨ ਚੈੱਕ ਕਰਾਉਣਾ ਵੀ ਮੇਰੇ ਭਰਾ ਦੀ ਕਿੰਨੀ ਕਮਾਈ ਆਉਂਦੀ ਆ।
ਤੇ ਮੇਰੇ ਕੋਲ ਮੰਮੀ ਇਹੋ ਹੀ ਗਲਤੀ ਹੋ ਗਈ, ਮੈਂ ਤੇ ਇਹੋ ਮੈਨੂੰ ਇੰਨੀ ਦਿਮਾਗ ਤੇ ਟੈਨਸ਼ਨ ਆ, ਮੈਂ ਤੇ ਆਪਣਾ ਫੋਨ ਕੱਢਣ 'ਚ ਹੀ ਚੋਰ ਬਣ ਗਈ। ਇਹ ਤੋਂ ਚੰਗਾ ਮੈਂ ਨਾ ਫੋਨ ਕੱਢਦੀ, ਨਾ ਮੇਰੇ ਤੇ ਇਹ ਝੂਠਾ ਇਲਜ਼ਾਮ ਲੱਗਦਾ ਤੇ ਨਾ ਇੱਥੋਂ ਤੱਕ ਕੋਈ ਗੱਲਾਂ ਆਉਂਦੀਆਂ, ਨਾ ਮੇਰੇ ਭਰਾ ਨੂੰ ਵੀ ਇੰਨਾ ਗੁੱਸਾ ਲੱਗਦਾ ਇਹਨਾਂ ਗੱਲਾਂ ਦਾ।
ਕੋਈ ਨਹੀਂ ਮਨਮੀਤ, ਹੁਣ ਇਹ ਇਦਾਂ ਨਹੀਂ ਗੱਲ ਬਣਨੀ। ਹੁਣ ਨਾ ਇਹਦੇ ਘਰ ਵਾਲੇ ਨੂੰ ਵਿੱਚ ਬਿਠਾ ਕੇ ਤੇ ਫੇਰ ਮੈਂ ਗੱਲ ਕਰਨੀ। ਹੁਣ ਮੈਂ ਇਦਾਂ ਗੱਲ ਨਹੀਂ ਕਰਨੀ। ਸਾਰੇ ਬਹਿਣਗੇ ਤੇ ਇਹਦੇ ਸਹੁਰਿਆਂ 'ਚ ਵੀ ਕੋਈ ਨਾ ਕੋਈ ਆਊਗਾ ਤੇ ਇਹਦਾ ਘਰ ਵਾਲਾ ਵੀ ਬੈਠੇਗਾ ਨਾਲ ਤੇ ਫੇਰ ਗੱਲ ਹੋਣੀ। ਉਹ ਇਦਾਂ ਨਹੀਂ ਹੁਣ ਮੈਂ ਗੱਲ ਕਰ ਛੱਡਣੀ। ਫੇਰ ਤੈਨੂੰ ਮੈਂ ਭੇਜਾਂਗੀ, ਕਿਸੇ ਗੱਲ ਨਾਲ ਹੀ ਭੇਜਾਂਗੀ। ਇਦਾਂ ਨਾ ਹੁਣ ਤੂੰ ਮੈਨੂੰ ਕਹਿ ਵੀ ਮੈਂ ਜਾਵਾਂ, ਮੈਂ ਜਾਵਾਂ।
ਨਾਲੇ ਜੇ ਪੇਕੇ ਆਂਦੀ ਸੀ ਘਰੋਂ, ਇਹ ਕੀ ਪਤਾ ਕੀ ਕਹਿ ਕੇ ਆਂਦੀ ਕਿ ਮੈਂ ਆਪਣੀ ਭਰਜਾਈ ਦਾ ਹੱਥ ਵੰਡਾਵਾਂਗੀ ਜਾਂ ਕਿੱਦਾਂ, ਇਸੇ ਕਰਕੇ ਆਂਦੀ। ਇੱਥੇ ਆ ਕੇ ਤੇ ਮੈਨੂੰ ਸਗੋਂ ਡਿਮਾਂਡਾਂ ਪਾਉਂਦੀ ਸੀ, ਮੇਰੇ ਲਈ ਆਹ ਬਣਾ, ਮੇਰੇ ਲਈ ਮੇਥੀ ਬਣਾ।
ਕਿੰਨੇ ਦਿਨ ਹੋ ਗਏ ਮੈਨੂੰ ਅਨਮੋਲ ਘਰ ਹੋ ਕੇ ਆਵਾਂ ਮੈਂ। ਅਨਮੋਲ ਦੀ ਮੰਮੀ ਮੈਨੂੰ ਰੋਜ਼ ਸੁਨੇਹੇ ਭੇਜਦੀ, ਮੇਰੇ ਕੋਲ ਜਾਇਆ ਨਹੀਂ ਜਾਂਦਾ। ਹੋ ਕੇ ਆਨੀ ਜਰਾ ਮੈਂ ਅੱਜ।
ਰਿੰਕਪਾਲ, ਆ ਤਾਂ ਗਏ ਆਪਾਂ, ਤੇ ਉਹਦੇ ਭਰਾ ਨੇ ਆਣਾ ਨਾ ਮਨਮੀਤ ਦੇ ਨੇ।
ਹਾਂ, ਮੇਰੀ ਫੋਨ ਤੇ ਗੱਲ ਹੋਈ ਆ, ਆਊਗਾ, ਆਊਗਾ, ਕਿਉਂ ਨਹੀਂ।
ਗੱਲ ਤਾਂ ਹੋਈ ਆ, ਪਰ ਤੁਹਾਨੂੰ ਪਤਾ ਨਹੀਂ ਉਹ ਦੋਵੇਂ ਭੈਣ ਭਰਾ ਜਿੱਦੀ ਬੜੇ ਆ।
ਕੋਈ ਗੱਲ ਨਹੀਂ, ਮੈਂ ਬੜੇ ਤਰੀਕੇ ਨਾਲ ਗੱਲ ਕੀਤੀ ਆ, ਆਊਗਾ ਜ਼ਰੂਰ।
ਚਲੋ ਵੇਖਦੇ ਆ, ਆਏ ਤਾਂ ਨਹੀਂ ਆਏ। ਚਲਦੇ ਆ, ਬਹਿੰਦੇ ਆ ਆਪਾਂ। ਕਿਤੇ ਨਜ਼ਰ ਤਾਂ ਨਹੀਂ ਆ ਰਹੇ, ਮੈਨੂੰ ਲੱਗਦਾ ਆਏ ਨਹੀਂ ਹਜੇ।
ਆ ਜਾਣਗੇ, 10 ਮਿੰਟ ਵੇਟ ਕਰ ਲਾ, ਆਉਣਗੇ।
ਵੇਟ ਤਾਂ ਕਰ ਲੈਂਦੇ ਆ। ਮੈਂ ਕਿਹਾ ਫੋਨ ਕਰਨਾ ਸੀ ਨਹੀਂ ਤੇ।
ਹੋਈ ਆ ਮੇਰੀ ਫੋਨ ਤੇ ਗੱਲ, ਆ ਜਾਣਾ ਵਾ, 10 ਮਿੰਟ ਵੇਟ ਕਰ ਲੈਨੇ ਆ, ਕਿਸੇ ਟ੍ਰੈਫਿਕ 'ਚ ਨਾ ਫਸੇ ਹੋਣ।
ਚਲੋ ਠੀਕ ਹੈ।
ਕਿੱਥੇ ਬੈਠੇ ਆ? ਲੱਭਣ ਹੀ ਨਹੀਂ ਰਹੇ। ਕਿਹਾ ਤੇ ਇੱਥੋਂ ਦਾ ਹੀ ਪਾਰਕ ਦਾ ਸੀ। ਉਹ ਲੈ, ਉਹ ਸਾਹਮਣੇ ਬੈਠੇ।